ਹਾਂਜੀ ਭੈਣੋ, ਜਿਵੇਂ ਅੱਜ ਕੱਲ੍ਹ ਦਾ ਸੀਜ਼ਨ ਚੱਲਦਾ ਸੇਵੀਆਂ ਵੱਟਣ ਦਾ, ਇੱਕ ਸੇਵੀਆਂ ਤਾਂ ਮਸ਼ੀਨ ਨਾਲ ਵੱਟੀਆਂ ਜਾਂਦੀਆਂ ਨੇ। ਪਹਿਲਾਂ ਆਟੇ ਦੀਆਂ ਵੱਟਦੇ ਸੀ, ਲੋਕ ਖੁਸ਼ ਹੋ ਕੇ ਖਾਂਦੇ ਸੀ, ਪਰ ਅੱਜ ਕੱਲ੍ਹ ਦੇ ਬੱਚੇ ਨੇ ਆਟੇ ਦੀਆਂ ਸੇਵੀਆਂ ਨਹੀਂ ਖਾਂਦੇ। ਅੱਜ ਕੱਲ੍ਹ ਮੈਦੇ ਸੂਜੀ ਦੀਆਂ ਵੱਟੀਆਂ ਜਾਂਦੀਆਂ ਨੇ। ਉਹਨਾਂ ਨੂੰ ਬਿਨਾਂ ਦੁੱਧ ਤੋਂ ਵੀ ਬਣਾਇਆ ਜਾਂਦਾ ਤੇ ਦੁੱਧ ਪਾ ਕੇ ਵੀ, ਪਰ ਬੱਚੇ ਤਾਂ ਉਹ ਨਮਕੀਨ ਸੇਵੀਆਂ ਪਸੰਦ ਕਰਦੇ ਨੇ, ਉਹ ਤਾਂ ਨੂਣ ਮਿਰਚਾਂ ਪਾ ਕੇ ਉਹ ਸੇਵੀਆਂ ਖਾਂਦੇ ਨੇ। ਤੇ ਇੱਕ ਸੇਵੀਆਂ ਵੱਟੀਆਂ ਜਾਂਦੀਆਂ ਨੇ ਚੁਟਕੀ ਦੀਆਂ, ਚੁਟਕੀ ਨਾਲ ਵੱਟੀਆਂ ਜਾਂਦੀਆਂ ਨੇ। ਉਹਦੇ ਵਿੱਚ ਮੈਦੇ ਦੇ ਵਿੱਚ ਥੋੜ੍ਹੀ ਜਿਹੀ ਸੂਜੀ ਐਡ ਕਰ ਲਈਦੀ ਆ, ਜਿੰਨੀ ਕੁ ਤੁਸੀਂ ਪਾਉਣੀ ਚਾਹੁੰਦੇ ਹੋ। ਮੈਂ ਜਾਣੀ ਦੀ ਕਿਲੋ ਮੈਦੇ ਦੇ ਵਿੱਚ 300 ਗ੍ਰਾਮ ਸੂਜੀ ਪਾਈ ਆ। ਮੈਦਾ ਮੈਂ ਗੁੰਨ ਲਿਆ ਤਾਂ ਕਿ ਸੁੱਕੇ ਨਾ। ਅੱਜ ਤਾਂ ਸਿਰਫ ਤੁਹਾਨੂੰ ਮੈਂ ਇੱਕ ਪੇੜੇ ਦੀਆਂ ਵੱਟ ਕੇ ਦਿਖਾਊਂ, ਕੌਲੀ ਕੁ ਸੇਵੀਆਂ। ਇਹਨੂੰ ਵੱਟਣ ਲਈ ਟਾਈਮ ਲੱਗਦਾ, ਕਈ ਘੰਟੇ ਲੱਗ ਜਾਂਦੇ ਨੇ। ਮੈਂ ਮੈਦਾ ਜਿਹੜਾ ਗੁੰਨ ਲਿਆ ਤੇ ਇਹਦੇ ਵਿੱਚ ਫੂਡ ਕਲਰ ਵੀ ਪਾਏ ਨੇ, ਇੱਕ ਪਾਇਆ ਪਿੰਕ, ਪੀਲਾ ਤੇ ਗ੍ਰੀਨ ਤੇ ਵਾਈਟ ਕਲਰ। ਮੈਂ ਇਹਨੂੰ ਗੁੰਨ ਲਿਆ। ਇਹਦਾ ਜਿਹੜਾ ਆਟਾ ਹੈਗਾ ਉਹ ਜ਼ਿਆਦਾ ਪਤਲਾ ਨਹੀਂ ਰੱਖਣਾ, ਯਾਨੀ ਸਖਤ ਜਿਹਾ ਹੀ ਰੱਖਣਾ। ਇਹਦੇ ਵਿੱਚ ਗੁੰਨਣ ਵੇਲੇ ਥੋੜ੍ਹਾ ਜਿਹਾ ਮੈਂ ਘਿਓ ਵੀ ਐਡ ਕੀਤਾ ਸੀ, ਮੋਂਜੀ ਦਿੱਤੀ ਸੀ, ਘਿਓ ਪਾ ਕੇ ਮਸਲ ਕੇ ਪਾਣੀ ਦੇ ਨਾਲ ਟਾਈਟ ਜਿਹਾ ਆਟਾ ਗੁੰਨ ਲਿਆ। ਇਹਨੂੰ ਕਿਵੇਂ ਵੱਟਿਆ ਜਾਂਦਾ ਹੈ? ਐਸੇ ਤਰ੍ਹਾਂ ਆਹ ਦੇਖੋ, ਐ ਚੁਟਕੀ ਨਾਲ ਵੱਟਿਆ ਜਾਂਦਾ, ਬਰੀਕ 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 ਬਰੀਕ। ਇਹਨੂੰ ਵੱਟਣ ਲਈ ਟਾਈਮ ਲੱਗਦਾ। ਆਹ ਦੇਖੋ, ਜਿਵੇਂ ਹੁਣ ਆਹ ਕਲਰ ਵਾਲੇ ਪਿਆ ਗਾ, ਜਮੇ ਬਰੀਕ ਬਰੀਕ ਨੇ ਗੀਆਂ, ਚੌਲਾਂ ਦੀ ਤਰ੍ਹਾਂ ਐ ਵੱਟੀ ਜਾਂਦੀਆਂ ਨੇ। ਹੌਲੀ ਹੌਲੀ ਹੱਥ ਆ ਜਿਹੜਾ ਸਪੀਡ ਫੜ ਜਾਂਦਾ। ਆਹ ਦੇਖੋ, ਐਂ ਵਿੱਚ ਇਹਦੇ ਵਿੱਚ ਵੀ ਸੋਹਣੀਆਂ ਲੱਗਣ ਲਈ ਥੋੜ੍ਹੇ ਜਿਹੇ ਜਾਣੀ ਦੀ ਵਿੱਚ ਕਲਰ, ਫੂਡ ਕਲਰ ਪਾਏ ਨੇ ਤਾਂ ਕਿ ਇਹ ਸੋਹਣੀਆਂ ਲੱਗਣ ਪਈਆਂ। ਇਹ ਐਂ ਵੱਟੀਆਂ ਜਾਂਦੀਆਂ ਨੇ। ਦੇਖੋ, ਸੁੱਕ ਕੇ ਇਹਨਾਂ ਨੇ ਹੋਰ ਵੀ ਬਰੀਕ ਹੋ ਜਾਣਾ। ਮੈਂ ਜਿੰਨਾ ਕੁ ਕੌਲੀ ਕੁ ਬਣਾਉਂਗੀ, ਇਹ ਬਣਨਗੀਆਂ 2-3 ਘੰਟਿਆਂ ਦੇ ਵਿੱਚ, ਵੱਟੀਆਂ ਜਾਣਗੀਆਂ 2-3 ਘੰਟਿਆਂ 'ਚ, ਕਿਉਂਕਿ ਟਾਈਮ ਲੱਗਦਾ। ਹੌਲੀ ਹੌਲੀ ਜਿਹੜਾ ਹੱਥ ਹੈ, ਸ਼ੁਰੂ ਦੇ ਵਿੱਚ ਹੌਲੀ ਹੁੰਦਾ, ਸਪੀਡ ਫੜ ਜਾਂਦਾ ਫਿਰ ਤਾਂ। ਆਹ ਦੇਖੋ, 2-3 ਘੰਟਿਆਂ ਨੂੰ ਵੱਟੀਆਂ ਜਾਣਗੀਆਂ। ਸ਼ਾਮ ਨੂੰ ਮੈਂ ਤੁਹਾਨੂੰ ਦਿਖਾਉਣੀ ਆ ਵੀ ਇਹ ਸੁੱਕ ਕੇ ਕਿਹੋ ਜਿਹੀਆਂ ਹੋ ਜਾਂਦੀਆਂ। ਹਾਂਜੀ, ਧੁੱਪ ਲੱਗ ਚੁੱਕੀ ਹੈ ਇਹਨਾਂ ਨੂੰ ਸਾਰੀਆਂ ਨੂੰ। ਮੈਂ ਤੁਹਾਨੂੰ ਕਿਹਾ ਸੀ ਵੀ ਕੌਲੀ ਕੁ ਵੱਟੀਆਂ ਜਾਣਗੀਆਂ 2-3 ਘੰਟਿਆਂ 'ਚ ਨਾ, ਮੇਰੇ ਕੋਲੋਂ ਤਾਂ ਕੌਲੀ ਕੁ ਸੇਵੀਆਂ ਦੀ ਵੱਟੀ ਗਈ ਆ। ਆਹ ਦੇਖੋ, ਸੁੱਕ ਕੇ ਐਵੇਂ ਦੀਆਂ ਹੋ ਗਈਆਂ, ਬਰੀਕ ਬਰੀਕ ਨੇ ਬਿਲਕੁਲ। ਦੇਖੋ, ਕਲਰ ਵਿੱਚ ਪਿਆ ਹੋਇਆ ਕਿੰਨਾ ਸੋਹਣਾ ਲੱਗਦਾ ਹੈ। ਇਹ ਬਣਦੀਆਂ ਕਿਵੇਂ ਨੇ, ਜਲਦੀ ਹੀ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੇਵੀਆਂ ਬਣਾਉਣ ਦਾ ਤਰੀਕਾ ਵੀ ਦੱਸੂੰਗੀ। ਤੁਹਾਡਾ ਸਾਰਿਆਂ ਦਾ ਧੰਨਵਾਦ।